ਮੈਂ ਸਾਰੇ ਸਤਿਕਾਰਯੋਗ ਸਰੋਤਿਆਂ ਨੇ ਗੱਲ ਕੀਤੀ ਹੈ, ਪਰ ਥੋੜੇ ਜਿਹਾ ਨਾ ਸੀਮਿਤ ਸੰਦਰਭ 'ਚ ਗੱਲ ਹੋਈ ਹੈ ਜੀ।
ਹੂੰ
ਇਹ ਏਦਾਂ ਨਹੀਂ ਹੈਗਾ ਜਿਵੇਂ ਚਲੋ ਕਈ ਵੀਰ ਕਮੈਂਟ ਕਰ ਰਹੇ ਸੀ ਵੀ ਇਹ ਆਏ ਨੇ, ਇਹ ਵੀ ਚਲੇ ਜਾਣਗੇ, ਦੂਜੇ ਵੀ ਚਲੇ ਜਾਣਗੇ।
ਹੂੰ
ਇਹਦਾ ਪ੍ਰੋਪਰ ਫਾਇਦਾ ਬੀਜੇਪੀ ਨੂੰ ਹੋਣਾ ਹੈ ਜੀ, ਤੁਹਾਡੇ ਸਾਹਮਣੇ ਹੋਊਗਾ ਇਹ ਸਾਰਾ ਕੁਝ।
ਹੂੰ
ਸਿੱਖ ਵੋਟ ਡਿਵਾਈਡ ਹੋਊਗੀ ਜੀ।
ਹੂੰ ਹੂੰ
ਤੁਸੀਂ ਦੇਖੋ ਇੰਜੀਨੀਅਰ ਰਸ਼ੀਦ ਕਿੰਨੇ ਚਿਰ ਤੋਂ ਅੰਦਰ ਸੀ, ਜ਼ਮਾਨਤ ਵੀ ਨਹੀਂ ਸੀ ਮਿਲ ਰਹੀ।
ਹੂੰ ਜੀ
ਜਿਵੇਂ ਚੋਣਾਂ ਆਈਆਂ, ਮਿਲ ਜ਼ਮਾਨਤ ਮਿਲ ਗਈ ਨਾ ਜੀ ਉਹਨਾਂ ਨੂੰ।
ਜੀ।
ਤੇ ਇਹ ਚੀਜ਼ ਇਹ ਪੂਰੀ ਗੇਮ ਪਲਾਨ ਦਾ ਹਿੱਸਾ ਹੈਗਾ। ਮੈਂ ਨਹੀਂ ਪਤਾ ਵੀ ਇਹ ਉਹਦਾ ਚ ਜਾਣੇ 'ਚ ਸ਼ਾਮਲ ਨੇ ਜਾਂ ਅਣਜਾਣੇ 'ਚ ਸ਼ਾਮਲ ਨੇ, ਪਰ ਤੁਸੀਂ ਦੇਖੋ ਵੀ ਇੱਕ ਤਾਂ ਡਰ ਦੀ ਪੋਲਿਟਿਕਸ ਹੈਗੀ ਹੈ ਜੀ।
ਹੂੰ
ਦੇਖੋ ਭਾਰਤ ਦੇ ਵਿੱਚ ਵੀ ਇਹ ਖਾਲਿਸਤਾਨ ਦਾ ਮੁੱਦਾ ਡਰ ਵਾਸਤੇ ਵਰਤਿਆ ਜਾਂਦਾ, ਬੀਜੇਪੀ ਉਹਨੂੰ ਕੈਸ਼ ਕਰੂਗੀ ਜੀ।
ਹੂੰ
ਤੇ ਪੰਜਾਬ ਦੇ ਵਿੱਚ ਵੀ ਬੀਜੇਪੀ ਉਹਨੂੰ ਕੈਸ਼ ਕਰੂਗੀ ਵੀ ਜੇ ਇਹ ਆ ਗਏ ਤਾਂ ਐ ਹੋ ਜੂ, ਉਹ ਹੋ ਜੂ। ਇਹ ਹੋ ਹੀ ਨਹੀਂ ਸਕਦਾ ਕਿਸੇ ਵੀ ਹਾਲ 'ਚ ਵੀ ਹਿੰਦੂ ਭਾਈਚਾਰਾ ਜਾਂ ਹੋਰ ਦੂਜੇ ਭਾਈਚਾਰੇ ਇਹਨਾਂ ਨੂੰ ਭੁਗਤ ਜਾਣਗੇ, ਜਿੱਦਾਂ ਇਹਨਾਂ ਦੀਆਂ ਇਹਨਾਂ ਦੀਆਂ ਸਟੇਟਮੈਂਟਾਂ ਹੈਗੀਆਂ ਸਨ ਜੀ।
ਹੂੰ
ਹੁਣ ਵੀ ਅੰਮ੍ਰਿਤਪਾਲ ਦਾ ਜੇਲ੍ਹ 'ਚੋਂ ਵੀ ਇਹੀ ਬਿਆਨ ਸੀ ਵੀ ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਰਵਾਂਗੇ, ਜੋ ਵੀ ਇਹ ਕਹਿੰਦੇ ਸਨ।
ਹੂੰ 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 ਹੂੰ
ਤੇ ਤੁਸੀਂ ਦੇਖੋ ਵੀ ਅਕਾਲੀ ਦਲ ਮੰਨ ਲਓ ਨੇਸ਼ਨ ਨੂੰ ਮੰਨਦਾ ਹੈਗਾ, ਭਾਰਤ ਨੂੰ ਮੰਨਦਾ ਹੈਗਾ, ਕਦੀ ਉਹਨਾਂ ਨੇ ਅਗਰੈਸਿਵ ਸਟੇਟਮੈਂਟ ਨਹੀਂ ਦਿੱਤੀ, ਪਰ ਉਹਨਾਂ ਨੂੰ ਵੀ ਬੀਜੇਪੀ ਨਾਲ ਸਮਝੌਤਾ ਕਰਕੇ ਸਰਕਾਰ ਬਣਾਉਣੀ ਪਈ।
ਹੂੰ
ਉਸ ਤਰੀਕੇ ਨਾਲ ਹਿੰਦੂ ਵੋਟ ਉਹਨਾਂ ਨੂੰ ਵੀ ਨਹੀਂ ਸੀ ਭੁਗਤਦੀ ਹੈਗੀ ਜੀ। ਤੇ ਇਹ ਜਿੰਨੀਆਂ ਹਾਰਡ ਸਟੇਟਮੈਂਟਾਂ ਦਿੰਦੇ ਨੇ, ਇਹਨਾਂ ਨੂੰ ਕਿੱਥੋਂ ਭੁਗਤ ਜੂਗੀ ਜੀ?
ਪਰ ਜਿਹੜੀ ਤੁਸੀਂ ਪਹਿਲੀ ਗੱਲ ਕੀਤੀ ਆ, ਉਹਦੇ ਚ ਅ, ਮੇਰਾ ਖਿਆਲ ਆ ਬੜੀ ਇੱਕ ਲੋਡਡ ਸਟੇਟਮੈਂਟ ਆ ਕਿ ਇਹ ਕਿਸੇ ਗੇਮ ਪਲਾਨ ਦਾ ਹਿੱਸਾ ਲੱਗਦੇ, ਜਾਣੇ ਜਾਂ ਅਣਜਾਣੇ ਦੇ ਵਿੱਚ।
ਬਿਲਕੁਲ ਜੀ, ਤੁਹਾਡੇ ਸਾਹਮਣੇ ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕਰਦਾ ਵੀ ਹਰਿਆਣੇ ਦੇ ਵਿੱਚ ਵੀ ਬੀਜੇਪੀ ਦੀ ਸੇਮ ਸਥਿਤੀ ਸੀ ਜਿਹੜੀ ਅੱਜ ਪੰਜਾਬ ਦੇ ਵਿੱਚ ਹੈਗੀ ਹੈ।
ਸ਼ੋਰ
ਉੱਥੇ ਇਹਨਾਂ ਨੇ ਇਦਾਂ ਦੀ ਸਿਆਸਤ ਕਰਕੇ ਹੀ ਤੁਸੀਂ ਦੇਖੋ ਸਮਾਜ 'ਚ ਵੰਡ ਪਾ ਕੇ ਇਹ ਸੱਤਾ ਦੇ ਵਿੱਚ ਆ ਗਏ।
ਸ਼ੋਰ
ਤੇ ਇੱਥੇ ਵੀ ਜਿਵੇਂ ਹੁਣ ਐਤਕੀ ਹਿੰਦੂ ਭਾਈਚਾਰੇ ਦੀ ਵੋਟ ਵਧੀ ਹੈ ਇਹਨਾਂ ਨਾਲ, ਜਿਹੜੀ ਅਠਾਰਾਂ ਪਰਸੈਂਟ ਵਧੀ ਹੈ ਜੀ, ਆਪਾਂ ਦੇਖਿਆ ਹੈ, ਤੇ ਉਹ ਉਹ ਉਸੇ ਚੱਕਰ 'ਚ ਇਹ ਸਾਰਾ ਕੁਝ ਚੱਲ ਰਿਹਾ, ਉਨੱਤੀ ਦੇ ਉਹ ਪਲਾਨ ਦੇ ਵਿੱਚ ਹੈ ਇਹ ਜਿਹੜਾ ਜੋ ਕੁਝ ਹੈਗਾ ਜੀ।
ਹੂੰ ਸ਼ੋਰ
ਇਹ ਆਪਾਂ ਬੜੇ ਛੋਟੇ ਸੰਦਰਭ 'ਚ ਦੇਖ ਰਹੇ ਹਾਂ ਇਹਨੂੰ, ਪਰ ਇਹ ਇਹ ਹੋਊਗਾ ਤੁਹਾਡੇ ਸਾਹਮਣੇ ਹੈ ਜੀ। ਮੇਰਾ ਤਾਂ ਮੰਨਣਾ ਇਹੀ ਹੈ, ਬਾਕੀ ਪਰਮਾਤਮਾ ਜਾਣਦਾ ਜੀ।
ਸ਼ੋਰ, ਮਿਹਰਬਾਨੀ, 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 ਮਿਹਰਬਾਨੀ।
ਧੰਨਵਾਦ।
ਇੱਕ ਵੱਖਰੀ ਟਵਿਸਟ ਮੁਕੱਦਰ ਸਿੰਘ ਨੇ ਆਪਣੇ ਆਪਣੇ ਕਾਲ ਦੇ ਨਾਲ, ਆਪਣੀ ਵਿਚਾਰ ਦੇ ਨਾਲ ਦਿੱਤੀ ਆ।